ਹਾਂ ਵੀ ਮਿੱਤਰੋ, ਕਿਵੇਂ ਹੋ? ਇੱਕ ਹੋਰ ਵੀਡੀਓ ਵਿੱਚ ਤੁਹਾਡਾ ਨਿੱਘਾ ਸਵਾਗਤ ਆ। ਅੱਜ ਮੁੰਡੇ ਕਹਿੰਦੇ ਹੋ ਜਾਓ ਸੈੱਟ ਬਿੱਟ, ਫੇਰ ਚੱਲਦੇ ਆ ਬਾਹਰ ਨੂੰ। ਮੈਂ ਕਿਹਾ ਮਿੱਤਰੋ, ਆਪਾਂ ਨੂੰ ਕਿਹੜਾ ਤਿਆਰ ਹੋਣ ਨੂੰ ਬੜਾ ਟਾਈਮ ਲੱਗਦਾ, ਆਪਾਂ ਕਿਹੜਾ ਕੁੜੀਆਂ ਵਾਂਗੂ ਕੋਈ ਬਿਊਟੀ ਪਾਰਲਰ ਕਰਨਾ ਹੈ ਬਾਬੇ, ਕੋਈ ਮੇਕਅਪ ਕਰਨਾ ਗਾ, ਕੋਟ ਪਾਉਣਾ, ਲੋਅਰ ਪਾਉਣੀ ਆ, ਚੱਲ ਆਪਾਂ ਕਿਹੜਾ ਕੋਈ ਇਹ ਆ ਉਹ ਸਿਰ ਤੇ ਮਤਲਬ ਕਿ ਵਾਲ ਬੂਲ ਪਾਉਣੇ ਆ ਸੱਤੇ।
ਸਹੀ ਗੱਲ ਆ, ਸਹੀ ਗੱਲ ਆ।
ਮੁੰਡੇ ਆਪਣੇ ਨਾਲ ਪੂਰੇ ਤਿਆਰ ਨੇ ਬਈ। ਜਾਂਬੇ ਵਾਲਾ ਵੀ ਤਿਆਰ ਹੈਗਾ, ਉਹ ਉਹ ਫਿਰਦਾ ਜਾਂਬੇ ਵਾਲਾ ਤਾਂ। ਇੱਧਰ ਅਣਬਰ ਵੀ ਤਿਆਰ ਆ।
ਹੂੰ
ਠੰਡ ਮਿੱਤਰੋ ਬਹੁਤ ਹੈਗੀ।
ਜਿੰਨੇ ਬਲੌਗ ਆਇਆ ਸਾਰਿਆਂ 'ਚ ਇੱਕੋ ਹੀ ਕੱਪੜੇ ਮਿਲੇ।
ਜਿੰਨੇ ਇੱਕੋ ਹੀ ਕੱਪੜੇ ਸਾਡੇ ਨਵੇਂ ਹੀ ਕੋਟ ਲੈ ਕੇ ਆਇਆ ਬਾਬਾ ਸਾਢੇ ਸਤਾਈ ਸੌ ਰੁਪਏ ਦਾ। ਦੱਸ ਨਾ ਮਾੜਾ ਜਿਹਾ। ਆਹ ਮੁੰਡਾ ਵੀ ਟਰੈਕ ਸੂਟ ਨਵਾਂ ਲੈ ਕੇ ਆਇਆ ਸਤਵੀਰ, ਤੇ ਮੈਂ ਵੀ ਕੋਟ ਨਵਾਂ ਲੈ ਕੇ ਆਇਆ। ਅਣਬਰ ਦੇ ਤਾਂ ਉਹੀ ਪਾਇਆ ਹੋਇਆ, ਫਿਰ ਉਹੀ ਸੰਗਾਤ ਪਾਈ ਹੋਈ ਆ। ਅੱਜ ਜਾਂਬੇ ਵਾਲਾ ਵੀ ਨਵਾਂ ਲੈ ਕੇ ਆਇਆ। ਹਾਂ ਦੇਖੋ ਮਿੱਤਰੋ, ਸਾਰਾ ਕੁਛ ਉਹ ਤੁਹਾਨੂੰ ਉਹੀ ਦਿਖਾਵਾਂਗੇ ਫਿਰ ਉੱਥੇ ਲੋਕੇਸ਼ਨ ਤੇ ਹੈਗੇ ਜਿੱਥੇ ਪਹਿਲੀ ਵੀਡੀਓ ਸਾਡੀ ਬਣੀ ਸੀ ਨਾ, ਨਹੀਂ ਦੂਜੀ ਵੀਡੀਓ, ਅਸੀਂ ਉਹੀ ਰਾਹ ਤੇ ਤੁਰੇ ਜਾਂਦੇ ਹਾਂ ਬਾਬਿਓ।
ਅਨਵਰ ਕੋਈ ਓਏ ਆਸੇ ਲਾ ਲਾਉਣ ਲੈ
ਹੋ ਦੂਰ ਦੂਰ ਤੱਕ ਤੁਹਾਨੂੰ ਬਰਫ਼ ਹੀ ਮਿਲੂ ਦੇਖਣ ਨੂੰ, ਹੋਰ ਕੁਛ ਨਹੀਂ ਮਿਲਣਾ। ਦੇਖੋ ਉਧਰ ਸਾਨੂੰ ਬਰਫ਼ ਹੀ ਦੇਖਣ ਨੂੰ ਮਿਲਣੀ ਹੈਗੀ ਦੂਰ ਦੂਰ ਤੱਕ। ਹੈਂ ਛੱਤੇ, ਬਰਫ਼ ਮਿੱਤਰੋ ਇੰਨੀ ਪੈ ਗਈ ਨਾ, ਇੰਨੀ ਪੈ ਗਈ, ਗੋਡੇ ਗੋਡੇ ਬਰਫ਼ ਪੈ ਗਈ।
ਸਹੀ ਗੱਲ ਆ। ਠੰਡ ਬੜੀ ਆ।
ਆਹ ਦੇਖੋ ਮਿੱਤਰੋ, ਬਿੱਲੀ Russia ਦੀ ਠੰਡ ਚ ਆਈ ਫਿਰਦੀ ਹੈਗੀ,
ਉਹਦਾ ਡਰਦੀ ਸੱਤੇ ਤੇ ਤੋਂ ਆ ਜਾ।
ਭੱਜ ਗਈ ਭੱਜ ਗਈ ਇਹ ਤਾਂ। ਮਿੱਤਰੋ ਅੱਜ ਇੱਕ ਆਪਾਂ ਬਲੌਗ ਪਾਤਾ ਹਨਾ ਮੁੰਡੇ, YouTube ਤੇ ਜਾ ਕੇ ਦੇਖੋ ਜਲਦੀ ਤੋਂ ਜਲਦੀ। ਤੇ ਹੋਰ ਦੱਸ ਦਿਓ ਮਾੜੀ ਜੀ ਕਿਹੜੇ ਮਤਲਬ ਟੌਪਿਕ ਤੇ ਵੀਡੀਓ ਲੈ ਕੇ ਅਸੀਂ, ਜਿੰਨੀ ਕਿ ਸਾਡੀ ਪਹੁੰਚ ਆ ਉਨੀ ਕੁ ਪਹੁੰਚ ਤੱਕ ਦੱਸਿਓ ਨਾ ਵੀ। ਕਿਤੇ ਕਹਿ ਦੋ ਸੱਤੇ, ਕਿਤੇ ਕਹਿ ਦੋ ਵੀ ਬਾਬੇ ਤੁਸੀਂ ਜਾ ਕੇ ਉਹ ਦੂਜੇ ਮਤਲਬ ਜਿਹੜਾ ਇੱਥੋਂ ਰੂਸ ਤੋਂ ਆਪਣਾ Russia ਤੋਂ ਦੂਜੀ ਸਾਈਡ ਆ ਗਿਆ, ਲੋਕੇਸ਼ਨ ਆ ਗਈ ਤੇ ਕੀ ਕਿਹੜੀ red cross?
ਰੈੱਡ ਕ੍ਰਾਸ ਦਿਖਾ ਕੇ ਲੈ ਕੇ ਆਓ। Red cross, red cross ਹੀ ਹੈਗਾ ਉਹ, ਬੜਾ ਘੈਂਟ ਆ ਉੱਥੇ।
Red cross ਨਹੀਂ ਹੈਗੀ ਉਹ, ਹੋਰ ਕੋਈ ਹੋਰ ਕੋਈ ਲੋਕੇਸ਼ਨ ਆ, ਰੈੱਡ ਕ੍ਰਾਸ ਨਹੀਂ ਹੈਗੀ, ਬਾਬੇ ਨੂੰ ਪਤਾ ਨਹੀਂ ਹੈਗਾ, ਰੈੱਡ ਕ੍ਰਾਸ ਨਹੀਂ ਹੈਗੀ, ਹੋਰ ਲੋਕੇਸ਼ਨ ਆ ਕੋਈ ਬਾਬੇ।
ਨਹੀਂ, ਰੈੱਡ ਕ੍ਰਾਸ ਹੀ ਆ।
ਕਿਤੇ ਹੋਰ ਕਿਤੇ ਉੱਥੇ ਜਾ ਕੇ ਬਣਾਓ ਵੀਡੀਓ, ਐਡੀ ਸਾਡੀ ਪਹੁੰਚ ਹੈ ਨੀ ਗੀ, ਅਸੀਂ ਤਾਂ ਆਹੀ ਬਸ ਲਵੇ ਤਵੇ ਦੱਸ ਦੂ ਤੁਹਾਨੂੰ ਹਨਾ ਵੀ ਸੱਤੇ ਕਿਹੜੀ ਵੀਡੀਓ ਬਣਾਈ, ਐਡੀ ਦੂਰ ਤੱਕ ਸਾਡੀ ਪਹੁੰਚ ਹੈ ਨੀ ਗੀ।
ਬਹੁਤ ਮੋ
ਆਹ ਦੇਖੋ ਮੁੰਡਿਓ, ਬਰਫ਼ ਤੁਹਾਨੂੰ ਦਿਖਦੀ ਹੋਣੀ।
ਹਮਾਰਾ ਵੀ ਫੋਟੋ ਖਿੱਚ ਦੇ ਕਰਦੀ।
ਦੇਖੋ ਮੁੰਡਿਓ, ਹੁਣ ਬੜ ਅਸੀਂ ਕੱਟਦੇ ਹਾਂ ਮਾੜਾ ਜਿਹਾ ਵੀਡੀਓ, ਮਾੜੀ ਫੋਟੋ ਵੀਡੀਓ ਬਣਾ ਲਈਏ ਕੋਈ, ਫਿਰ ਦੁਬਾਰਾ ਸਟਾਰਟ ਕਰਦੇ ਹਾਂ ਆਪਾਂ।
ਓਏ ਰੁਕ ਜਾ।
ਲੈ ਮਿੱਤਰੋ, ਮੁੰਡੇ ਕਹਿੰਦੇ ਪਾਰਕ ਦੇ ਵਿੱਚ ਜਾਣਾ, Russia ਦੇ ਪਾਰਕ ਦੇ ਵਿੱਚ ਹੈ ਮੁੰਡੇ ਸੱਤੇ ਪਾਰਕ 'ਚ ਜਾਣਾ ਜਾਂਬੇ ਵਾਲੇ
ਹਾਂ।
ਪਾਰਕ ਵਿੱਚ ਚੱਲਦੇ ਆ ਮੁੰਡੇ, ਹੁਣ ਦਿਖਾ ਕੇ ਲਿਆਉਣੇ ਆ। ਜੇ ਹੋਈ ਰੌਣਕ ਤਾਂ ਖੜ ਜਾਂਗੇ ਬੜਾ ਟਾਈਮ, ਨਹੀਂ ਫਿਰ ਮੁੜ ਆਵਾਂਗੇ, ਹੋਰ ਕੀ ਆ, ਟਾਈਮ ਨਾਲ ਹੀ ਹਨਾ ਬਾਬੇ। ਨਹੀਂ ਫਿਰ ਪੀ ਕੇ ਨਾਲ ਜੇ ਡਰਿੰਕਾਂ ਪੰਜਾਹ ਪੰਜਾਹ ਵਾਲੀਆਂ ਰੂਮ ਚ ਨੂੰ।
ਹਾਂ ਮੁੰਡਿਓ, ਮੁੰਡਿਓ ਸਾਡੇ ਨਾਲ ਇੰਨੀ ਵੱਡੀ ਕਲੋਲ ਹੋ ਗਈ ਨਾ। ਆਹ ਦੇਖੋ, ਆ ਇੱਥੇ ਝੂਲੇ ਝਾਲੇ ਲੱਗੇ, ਸਾਨੂੰ ਲੱਗਾ ਕਿਤੇ ਪਾਰਕ ਪੂਰਕਾ, ਇਹ ਤਾਂ ਪਤੰਦਰ ਦਾ ਸਕੂਲ ਨਿਕਲਿਆ। ਇਹਨੇ ਦੇਖਿਆ ਜੀ, ਕਹਿੰਦਾ ਮੈਂ ਦੇਖਿਆ ਪਾਰਕ, ਤੁਹਾਨੂੰ ਪਾਰਕ ਚ ਲੈ ਕੇ ਚੱਲੂ, ਆਜੋ। ਪਤੰਦਰ ਤਾਂ ਤੁਹਾਨੂੰ ਸਕੂਲ ਚ ਲਿਆ ਜਵਾਕਾਂ ਵਾਲੇ ਚ। ਉਹ ਜਿੰਦਾ ਲੱਗੇ, ਮੈਂ ਕਿਹਾ ਭੈਣ ਨਾ ਉੱਪਰ ਪੜ੍ਹਤਾ ਲੈ ਲਿਖਿਆ ਕੀ ਹੋਇਆ, ਉਹ ਭੈਣ ਨਾਲ ਸਕੂਲ ਹੀ ਨਿਕਲ ਗਿਆ। ਝੂਲੇ ਝਾਲੇ ਗਰਾਊਂਡ ਸੀ ਪੂਰੀ ਘੈਂਟ। ਇਹਨੇ ਦੇਖੀ ਤਾਂ ਨਹੀਂ ਬਿਲਡਿੰਗ ਕਾਹਦੀ ਹੈਗੀ ਉੱਪਰ। ਪਤੰਦਰ ਦਾ ਸਾਨੂੰ ਤਾਂ ਸਕੂਲ ਚ ਹੀ ਵਾੜਤਾ ਸੀ, ਉਹਨਾਂ ਖੁੱਲ ਪਵਾਤੀ। ਇਹਨਾਂ ਦੇ ਸਕੂਲ ਵੀ ਰਾਤ ਰੂਤ ਨੂੰ ਲੱਗਦਾ ਪਤੰਦਰਾਂ ਦੇ, ਹਨਾ ਜਾਂਦੇ ਵਾਲੇ?
हाँ हाँ हाँ।
ਜੰਬੇ ਵਾਲੇ, ਤੂੰ ਵੀ ਮਾੜਾ ਜਿਹਾ ਆਪਦੇ ਬਾਰੇ ਕੋਈ ਇੰਟਰੋਡਿਊਸ ਕਰ, ਤੂੰ ਕਿੱਥੋਂ ਆ ਗਿਆ? ਇਹ ਮੁੰਡਾ ਹਰਿਆਣੇ ਤੋਂ, ਕੈਂਥਲ ਤੋਂ ਕਸ ਪਾਣੀਪਤ ਤੋਂ,
हरियाणा, हरियाणा तो कैथल।
ਕੈਂਥਲ ਤੋਂ, ਉਹਦਾ ਪਿੰਡ ਹੈਗਾ ਜੰਬਾ, ਹਨਾ। ਇਹ ਮੁੰਡਾ ਵੀ ਸਾਡੇ ਵਾਂਗੂ ਵਿਚਾਰਾ ਇੱਥੇ ਆ ਕੇ ਇੱਕ ਤਰ੍ਹਾਂ ਦਾ ਸਮਝੋ ਫਸ ਨਹੀਂ ਗਿਆ, ਕਿਸਮਤ ਵਧੀਆ ਰਹਿ ਗਈ।
ਫਸ ਗਿਆ।
ਸਭ ਤੋਂ ਮੋਸਟ ਬਿਊਟੀਫੁਲ ਕੰਟਰੀ Russia ਆ ਗਈ, ਹਨਾ ਜੰਬੇ ਵਾਲੇ?
Russia Russia का
Russia Russia ਤੇ ਤਿੰਨ ਵਾਰੀ ਨਿਕਲਦਾ ਮੂੰਹ ਚੋਂ Russia Russia Russia.
ਮੂਰਲੇ ਮੂਰਲੇ ਮਹੀਨੇ ਤੁਹਾਨੂੰ ਇਦੋਂ ਵੀ ਤਕੜੇ ਤਕੜੇ ਵਿਊ ਦਿਖਾਵਾਂਗੇ।
ਮੂਹਰਲੇ ਮਹੀਨੇ ਤੁਹਾਨੂੰ ਇੱਧਰਲੇ ਕਿਵੇਂ ਕਿਵੇਂ ਅੱਛਾ ਅਗਲੇ ਮਹੀਨਿਆਂ 'ਚ
ਵਿਊ।
जिस भाई नानो गर्मियों में आ सकता है और जाडों में जा सकता है।
ਗਰਮੀ ਆਵੇ, ਠੰਡ 'ਚ ਨਾ ਆਇਓ ਮਿੱਤਰ, ਠੰਡ ਬਹੁਤ ਹੈਗੀ। ਦਸੰਬਰ ਚੱਲ ਰਿਹਾ ਹੈ ਤਾਂ ਜਨਵਰੀ ਆਉਣੀ ਹੈਗੀ, ਫਰਵਰੀ ਆਉਣੀ ਹੈਗੀ, ਠੰਡ ਇਦੋਂ ਵੀ ਵੱਧ ਹੋ ਜਾਣੀ ਹੈਗੀ। ਤਾਂ ਬਰਫ਼ ਹੀ ਅੱਧੀ ਪਈ ਹੈਗੀ, ਅੱਧੀ ਪੈਣੀ ਹੈਗੀ।
तो भाई पाँच माइनस पे है।
ਪੰਜ ਮਾਈਨਸ ਹੈਗਾ, ਦੇਖ ਲਓ ਕਿੰਨੀ ਠੰਡ ਹੋਣੀ ਆ ਵੀ ਹਿਸਾਬ ਲਾ ਲਓ ਤੁਸੀਂ। ਆਹ ਮੁੰਡਾ ਖੜ ਗਿਆ ਕਿੱਥੇ ਪਹਿਲਾਂ ਹੀ। ਇੱਕ ਹੋਰ ਦੇ ਪਾਰਕ ਮਿੱਤਰ ਚੱਲਦੇ ਆ, ਹੁਣ ਘੁਮਾਉਣੇ ਆਗੇ। ਹੁਣ ਅਗਲਾ ਪਾਰਕ ਆ ਗਿਆ ਇੱਕ ਹੋਰ, ਇੱਥੇ ਚੱਲਦੇ ਆਪਾਂ। ਸੱਤੇ ਕਹਿੰਦਾ ਪਾਰਕ ਆ ਗਿਆ, ਹੁਣ ਬਾਹਲੀ ਘੈਂਟ ਪਾਰਕ 'ਚ ਘੁਮਾ ਕੇ ਲਿਆਉਣਾ। ਸੱਤੇ ਉਹ ਸਕੂਲ ਨਿਕਲ ਗਿਆ, ਉਹ ਸਕੂਲ ਸੀਗਾ, ਉਹ ਸਕੂਲ ਦੀ ਪਾਰਕ ਸੀਗੀ।
ਹੋਰ ਸਕੂਲ ਦੇ।
ਭੈਣ ਨਾ ਕਹਿੰਦਾ
एक दिन में मोटे
ਉਹ ਨਹੀਂ, ਮੈਂ
ਸ਼ੁਰੂ ਮੈਂ ਘੁਮਾ ਕੇ ਲਿਆਉਣਾ, ਕਹਿੰਦਾ ਪਾਰਕ ਆ ਜੋ।
और ना लेकर आया, एक दिन में मोटे और ना लेकर आया।
ਓਏ ਉਹ- ਉਹ- ਉਸ ਦਿਨ ਉੱਥੇ ਪੁਲਿਸ ਨਹੀਂ ਸੀ, ਪੁਲਿਸ ਨਹੀਂ ਸੀ
मैं कहा पार्क में चल रहा you park लिख रहा।
ਅੱਛਾ
ਉੱਥੇ ਖੜੀ,
मैं कहा और
ਓਏ ਆਹ ਲਿਆ ਪਾਰਕ ਚੱਲਦੇ ਆ ਮੁੰਡੇ।
ਨਾਕਾ ਲੱਗਿਆ ਪਿਆ ਸੀਗਾ, ਮੈਂ ਉਹਦੇ ਇੱਧਰ ਦੀ ਲੰਘਿਆ।
ਆ ਜਾ ਇੱਕ ਹੋਰ ਪਾਰਕ, ਸੱਤੇ ਆ ਇੱਧਰ ਮੁੜ, ਆ ਗਿਆ ਇੱਕ ਹੋਰ ਪਾਰਕ। ਦੇਖੋ ਮੁੰਡੋ ਗੱਡੀਆਂ ਗੁੱਡੀਆਂ ਬਰਫ਼ ਨਾਲ।
ਅੱਗੇ ਤਾਂ ਬੰਦ ਹੈਗਾ ਰਸਤਾ।
ਓਏ ਅੱਜ ਨੂੰ ਮੈਂ ਲੈ ਕੇ ਚੱਲਦਾ।
कोई भी नहीं हो राशन लेने का, सामान लेने का, राशन लेने का नहीं।
ਆਹ ਦੇਖੋ ਮੁੰਡੇ ਗੱਡੀਆਂ ਗੁੱਡੀਆਂ ਬਰਫ਼ ਨਾਲ ਪੂਰੀਆਂ ਭਰੀਆਂ ਖੜੀਆਂ ਨੇ। ਆ ਗਏ ਮਿੱਤਰੋ, ਇੱਕ ਛੋਟਾ ਜਿਹਾ ਪਾਰਕ ਹੈ ਜਵਾਕਾਂ ਵਾਲਾ ਗਾ। ਸੋ ਆਪਾਂ ਵੀ ਜਵਾਕ ਹੀ ਆਂਗੇ, ਆਪਾਂ ਕਿਹੜਾ ਬਾਹਲੇ ਵੱਡੇ ਆਂਗੇ, ਹਨਾ ਜੰਬੇ ਵਾਲੇ? ਅਸੀਂ ਵੀ ਸਾਰੇ ਕੁਆਰੀ ਆ ਮਿੱਤਰੋ, ਜਵਾਕ ਹੀ ਆ, ਮਤਲਬ ਮਤਲਬ ਨੌਜਵਾਨ ਹੀ ਅਸੀਂ। ਇਹ ਤਾਂ ਜਵਾਕਾਂ ਵਾਲਾ ਝੂਲੇ ਝਾਲਿਆ ਮਿੱਤਰੋ। ਤੇ ਰਸ਼ੀਆਂ ਫਿਰਦੇ ਆ ਵਿੱਚ, ਸਾਰੇ ਫਿਰਦੇ ਆ ਇੱਥੇ। ਕਿਉਂ ਮਿੱਤਰੋ, ਕਿਵੇਂ ਲੱਗ ਰਿਹਾ ਪਾਰਕ ਤੁਹਾਨੂੰ?
ਇੱਕ ਗੱਡੀ ਹੋਰ।
ਇੱਕ ਗੱਡੀ ਹੋਰ।
ਹੂੰ ਜੰਬੇ ਵਾਲਾ ਐਕਸ਼ਨ ਦੇਖਦੇ, ਜੰਬੇ ਵਾਲੇ ਦੇ, ਹਰਿਆਣੇ ਵਾਲੇ ਦੇ। ਚੜ ਜੰਬੇ ਵਾਲੇ ਉੱਪਰ ਚੱਲ, ਬੜੀਆਂ
ਸਾਰਾ ਉੱਪਰ ਚੜ ਕੇ ਕਿਆ ਕਰੋਗੇ?
ਗੱਬ ਨਾਲ ਵਾਲੇ ਬਰਫ ਦੇ ਉੱਪਰ। ਹੈਲੋ, ਰਹਿਣ ਦੇ ਜਵਾਕਾਂ ਵਾਲਾ ਗਏ ਇਹ, ਲੱਤ ਬਾਂਹ ਤੜਵਾ ਲੇਗਾ ਕਿਤੇ।
ਇੱਧਰ ਦੀ ਆ।
ਉਹ ਦੇਖੋ ਮੁੰਡੇ ਦੇ ਐਕਸ਼ਨ ਦੇਖਿਓ ਤੁਸੀਂ। ਇਹ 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 ਟੈਂ ਟੜੈਂ, ਸ਼ਾਹਰੁਖ ਖਾਨ ਸਾਊਥ ਫਿਲਮ ਵਾਲਾ ਅਮਿਤਾਭ ਬੱਚਨ।
ਅਮਿਤਾਭ ਬੱਚਨ।
ਦੇਖ ਕਿਉਂ ਜੰਬੇ ਵਾਲੇ ਸਟੰਟ ਕਰ ਲਿਆ ਅਨਵਰ ਨੇ, ਦੁਬਾਰਾ ਫੇਰ ਸਟੰਟ ਕਰਨਾ। ਸਟੰਟਾਂ ਦੀ ਲੋਕੇਸ਼ਨ ਤੇ ਸਾਡੇ ਮੁੰਡੇ ਇੱਥੇ ਸਟੰਟ ਬਾਲੇ ਘੈਂਟ ਹੁੰਦੇ ਨਾ ਓਏ। ਦਿਖਾਓ ਕਰਕੇ ਮੁੰਡੇ ਮੜਾ ਮੁੰਡਿਆਂ ਨੂੰ, ਫਿਰ ਬਲੌਗ ਦੇ ਵਿੱਚ ਦਿਖਾਵਾਂਗੇ ਤੁਹਾਨੂੰ।
ਮੈਂ ਕਰਕੇ ਰੱਖੂ।
ਦਿਖਾਓ ਮੁੰਡਿਓ ਕਰਕੇ ਸਾਰੇ ਸਟੰਟ, ਕਦੋਂ ਪਾ ਦੇਣਾ YouTube ਤੇ ਤੁਹਾਡਾ ਬਲੌਗ। ਦਿਖਾਓ ਕਰਕੇ ਮੁੰਡਾ ਮੁੰਡੇ। ਉੱਤੇ ਦੀ ਗੱਬ ਲੱਗ ਗਈ, ਚੱਲ ਮਾਰ ਛੱਡਿਆ ਆਪਾਂ।
ਚੱਲ।
ਇਹ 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 ਨਾ ਬਾਈ, ਕਾਮਯਾਬ ਰਹਿ ਗਿਆ। ਓਏ ਤੇ ਕਰੋ, ਤੇ ਓਏ ਇੱਥੇ ਕਰੋ ਓਏ, ਦੇਖੀ। ਇਹ ਇਹ
ਤਿਲਕਦਾ ਨਹੀਂ ਵੀਰੇ।
ਇਹ ਪੱਕੀ ਬਰਫ ਹੋਈ ਵੀ ਆ।
ਜਾ ਜਾ ਸੱਤੇ ਤੂੰ ਜਾ।
ਇਹ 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 ਟੈਂ ਟੈਂ।
ਉਹਨਾਂ ਦੀ ਟਿਊਬ ਲੈ ਲੈਂਦੇ ਆਪਾਂ, ਟਿਊਬ ਤੇ ਕਰ ਦਿਆਂਗੇ।
ਉਹ ਬਾਬੇ ਕੁੜੀਆਂ ਜਿਹੀਆਂ ਤੇ ਖੇਡਦੀਆਂ ਨੇਗੀਆਂ, ਟੂਬ ਲਈ ਹੋ ਜਾਣਾ ਤਿੰਨ ਹਜ਼ਾਰ ਦੀਆਂ। ਮੁੰਡਿਓ ਕਿਉਂ ਜੰਪੇ ਵਾਲਾ ਉਦਾਸ ਜਿਹਾ ਅੱਜ ਬਾਬੇ, ਕਾਹਤੋਂ ਉਦਾਸ ਤੂੰ?
ਉਥੇ ਪਾਰਕ 'ਚ ਚੱਲੀਏ।
ਠੰਡ ਵਾਲੀ ਹੈਗੀ। ਚਲੋ ਮੁੰਡਿਓ ਫਿਰ ਪਾਰਕ ਹੀ ਚੱਲਦੇ ਆਂ, ਆਜੋ।
ਕੌਣ ਸੇ?
ਆਹ ਸਾਹਮਣੇ
ਸੱਚੀ ਗੱਲ
ਸਾਹਮਣੇ ਚੱਲਦੇ ਆਂਗੇ। ਓਏ ਇਹਨਾਂ ਨੂੰ ਟ੍ਰਾਂਸਲੇਸ਼ਨ ਕਰੋ, ਅਸੀਂ ਇੱਕ ਵਾਰੀ ਬਹਿ ਕੇ ਝੂਟਾ ਲੈ ਲਈਏ। ਹੈਂ ਓਏ
ਕੀ
ਤੁਹਾਡੀ ਭੈਣ ਦੀ।
ਦਿਖਾਵਾਂਗੇ ਪਿੱਛੇ ਜਾ।
ਏ ਏ ਏ ਏ ਏ ਏ ਹੂੰ ਸ਼ਾਬਾਸ਼, ਗੁੱਡ ਲੱਕ, ਗੁੱਡ ਲੱਕ।
ਨਹੀਂ ਨਹੀਂ ਬਾਪੂ।
ਹੌਲੀ ਹੌਲੀ ਸਿੱਖਦੇ ਹਾਂ ਆਪਾਂ, ਦੋ ਮਹੀਨੇ ਬਰਫ਼ 'ਚ ਹੀ ਆਂਗੇ। ਹੈ ਛੱਤੇ, ਦੋ ਮਹੀਨੇ ਸਿੱਖ ਦਾਂਗੇ, ਬਰਫ਼ 'ਚ ਹੀ ਹਾਂ ਹੁਣ ਆਪਾਂ।
ਇੱਥੇ ਫੁੱਟਬਾਲ ਖੇਡਦੇ ਹੁੰਦੇ ਆ।
ਓ ਓਏ ਦੇਖ ਬਾਬੂ ਬਰਫ਼ ਦੇਖੋ ਦਰਖਤਾਂ ਨਾਲ ਕਿਵੇਂ ਚਿੰਬੜੀ ਹੋਈ ਹੈਗੀ। ਮਾੜਾ ਦਿਖਾ ਬਰਫ਼ 'ਚ ਵੜ ਕੇ ਓਏ।
ਇੱਥੇ ਫੁੱਟਬਾਲ
ਆਹ ਇੱਧਰ ਜੰਮ ਜੰਮ ਪੈਰਾਂ ਜਾਂਦੇ ਬਾਬੇ।
ਕਿਉਂ ਉਹਦਾ ਜੰਮ ਗਈ ਬਸ।
ਓ ਸੱਤੇ ਆ, ਤੇਰੀ ਵੀਡੀਓ ਬਣਾਵਾਂ। ਆਹ ਦੇਖੋ ਮੁੰਡਿਓ, ਛੋਟਾ ਜਿਹਾ ਪਾਰਕ, ਨਵੇਂ ਪਾਰਕ 'ਚ ਅੱਜ ਆਇਆ। ਹੋ ਉੱਥੇ ਮੁੰਡੇ ਕਦੀ ਬੈਠਣਾ ਜੀ ਕੁਰਸੀ ਤੇ, ਬਹਿ ਜਾਓਗੇ ਨਾ? ਬਹਿ ਜਾਓਗੇ ਤੇ ਐ ਦੱਸ ਨੂੰ ਬਹਿ ਜਾਓਗੇ?
ਨਹੀਂ
Russia ਦਾ ਕੁੱਤਾ, ਗਲ 'ਚ ਲਾਈਟਾਂ ਪਾਈਆਂ ਹੋਈਆਂ ਇਹਦੇ। ਐਂ ਰਹਿਣਾ ਬਾਬੇ ਬਰਫ਼ 'ਚ ਫਿਰ ਰਹਿਣਾ ਚੌਵੀ ਘੰਟੇ। ਬਰਫ਼ ਮਾਰੇ ਰੱਖੇ ਹੋਏ ਆ ਇਹ। ਉਹ ਦੇਖੋ ਬਰਫ਼ ਨਾਲ ਪੰਗੇ ਲੈਂਦੇ ਸ਼ੋਭਰ। ਉਹ ਤੁਹਾਡੀ ਭਾਂ ਦੀ ਬਰਫ਼ ਦੇਖੋ, ਬੂਟ ਨਹੀਂ ਦੇਖਦੇ ਮੇਰੇ ਤਾਂ ਓਏ। ਦੇਖ ਉਧਰ ਬਾਹਲੀ ਬਰਫ਼ ਓਏ,
ਵੀਡੀਓ ਬਣਾ
ਬਾਹਲੀ ਬਰਫ਼ ਓਏ।
ਲੈ ਬਹਿ ਗਏ। ਐਂ ਤੁਰਕਣਾ ਯਾਰ।
ਸ਼ੀ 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 ਏ ਓ ਟਨ ਟਣ। ਜੰਬੇ ਵਾਲਾ ਕਹਿੰਦੇ ਮਿੱਤਰੋ ਤੀ ਲੈਣ ਲੱਗ ਗਿਆ।
ਬਦਾਮ।
ਬਦਾਮ। ਹੂੰ ਤੁਸੀਂ ਮਿੱਤਰੋ ਕੀ ਲੈ ਲਿਆ?
ਹਜੇ ਤਾਂ ਇੱਕ ਆਈਟਮ ਹੀ ਪਾਈ ਆ, ਹਜੇ ਹੋਰ ਪਾਉਣੇ ਆ।
ਵੀਡੀਓ ਬੜੀ ਸਾਫ ਹੁੰਦੀ ਯਾਰ ਫੋਨ 'ਚ, ਕੀ ਗੱਲ ਆ ਅਗਲੀ।
ਤਾਂ ਹੀ ਤੈਨੂੰ ਕਹਿਣਾ ਇੱਥੇ ਫੋਟੋ ਖਿੱਚ।
ਆਹ ਦੇਖੋ ਮਿੱਤਰੋ, ਇਧਰ ਕਾਜੂ ਬਦਾਮ ਲੈ ਲਏ ਤੇ ਆ ਗਏ ਮਿੱਤਰੋ ਮਾਰਕੀਟ ਦੇ ਵਿੱਚ।
ਫੋਟੋ ਖਿੱਚਣੀ ਆ, ਫੋਟੋ ਫੋਟੋ ਖਿੱਚਣੀ।
ਆ ਪਿਆ ਆਟਾ ਉਟਾ। ਆ ਮਿੱਤਰੋ ਖਾਣ ਵਾਲੀਆਂ ਸਾਰੀਆਂ ਐਟਮਾਂ। ਇੱਧਰ ਪਿਆ ਰਾਸ਼ਨ ਸਾਡਾ, ਚੌਲ, ਹੋਰ ਲਟਰਾਂ ਫਟਰਾਂ। ਹਲੋ, ਹੋਰ ਕੀ ਲੈਣਾ ਇਸ ਮੁੰਡੇ? ਇੱਧਰ ਮਿੱਤਰੋ ਚਿਕਨ ਹੀ ਚਿਕਨ ਪਿਆ, ਪਤਾ ਨਹੀਂ ਕਾਹਦਾ ਕਾਹਦਾ ਪਿਆ ਗਾ। ਹਾਂ, ਦੁੱਧ ਪੈਣਾ। ਇੱਧਰ ਚਿਕਨ ਪਿਆ ਗਾ। ਸਾਰੀ ਮਿਲਦਾ ਸੀ, ਘੋੜੇ ਦਾ, ਬੱਕਰੀ ਦਾ, ਮੁਰਗੇ ਦਾ, ਬੱਕਰੇ ਦਾ, ਸਾਰਾ ਲਟਰਾਂ ਫਟਰਾਂ ਪਈ ਆ। ਆਹ ਦੁੱਧ ਵਗੈਰਾ ਪੈਣੇ ਇੱਧਰ ਬੋਤਲਾਂ 'ਚ। ਏ ਟੂ ਜ਼ੈਡ ਚੀਜ਼ ਮਿਲਦੀ ਆ ਸਾਰੀ ਇੱਥੇ ਬਾਬਿਓ। ਐਂ ਨਾ ਸਮਝੋ ਕਿਤੇ ਕੁਛ ਮਿਲਦਾ ਨਹੀਂ ਹੈਗਾ ਇੱਥੇ Russia ਦੇ ਵਿੱਚ। ਸੌ ਵੀ ਮਿਲਦਾ ਦੋ ਰੰਗੇ ਬ੍ਰੈਡ ਵਗੈਰਾ ਪੈਣੇ। ਉਹ ਹੈਲੋ, ਇਹ ਤੋਂ ਪਾਈ ਨਹੀਂ ਕਾਜੂ ਬਦਾਮ ਓਏ, ਪਤਾ ਨਹੀਂ ਕੀ ਲਈ ਜਾਂਦੇ। ਲੈ ਸੈਲਰੀ ਕਾਹਦੀ ਮਿਲ ਗਈ ਪਤਾ ਨੂੰ?
ਸੌ ਰੁਪਏ ਦੇ ਲਗਭਗ ਹੋਣੇ।
ਪਰਸੋਂ ਦਾ ਸਮਾਨ ਹੀ ਬਾਹਰ ਲਈ ਜਾਂਦੇ ਨੇ। ਬਾਈਨ ਲੈਣੀ ਹੈਗੀ, ਲੈਣੀ ਆ ਬਾਈਨ ਮੁੰਡੇ?
ਮਹਿੰਗੀ ਆ।
ਮਹਿੰਗੀ ਬੜੀ ਹੈਗੀ।
ਹਨਾ।
ਦੇਖੋ ਮੁੰਡਿਓ, ਸਾਰਾ ਨਾ ਕ੍ਰਿਸਮਸ ਦਾ ਸਮਾਨ ਪਿਆ, ਗਿਫਟ ਨੇ, ਮਤਲਬ ਕ੍ਰਿਸਮਸ ਆਉਣ ਵਾਲਾ ਹਨਾ ਬਾਬਿਓ। ਪੱਚੀ ਦਸੰਬਰ ਦਾ ਕ੍ਰਿਸਮਸ ਨਾ ਹੋ ਜਾਂਦਾ,
ਪੱਚੀ ਦਸੰਬਰ।
ਪੱਚੀ ਦਸੰਬਰ ਦਾ। ਉਹ ਹੈਲੋ, ਛੱਟਣਾ ਨਹੀਂ ਉੱਪਰ ਤੱਕ ਪਿਆ ਸਾਰਾ ਹੈਗਾ ਤੇ ਸਾਡੇ ਹੱਥ ਮਾਰਨਾ। ਤੇ ਬਰਗਰ ਕਿੰਨੇ ਰੁਪਏ ਦੇ ਆਇਆ ਕਾਜੂ ਏ? ਸੱਠ ਰੁਪਏ ਦੇ ਕਾਜੂ ਦਿੱਤੇ ਆ, ਮਤਲਬ ਸੱਠ ਰੁਪਏ ਦੇ।
ਸੱਠ ਰੁਪਏ।
ਸਮਾਨ ਬਹੁਤ ਘੈਂਟ ਘੈਂਟ। ਬਰਗਰ ਦੇਖੋ ਪੈਕ ਹੋਇਆ, ਮੈਂ ਪਹਿਲੇ ਵੀ ਦੇਖਿਆ, ਸੈਂਡਵਿਚ ਪੈਣੇ ਹੈਗੇ।
ਸੈਂਡਵਿਚ। ਆਹ ਕੀ ਕਹਿੰਦਾ ਹੈਗਾ, ਬਦਾਮ ਜਿਹੇ ਹੈਗੇ।
ਹਾਂ,
ਫਰੂਟ ਆ ਗਏ ਇਹਦੇ।
ਫਰੂਟ ਕੋ ਮਿੱਤਰੋ, ਚਾਰੇ ਪਾਸੇ ਬਰਫ਼ ਹੀ ਬਰਫ਼, ਕਿਤੇ ਕੋਈ ਸੜਕ ਨਹੀਂ ਦਿਸ ਰਹੀ ਸਾਨੂੰ। ਹੈ ਓਏ, ਬਰਫ਼ ਦੇ ਉੱਪਰ ਹੀ ਤੁਰਨਾ ਪੈਂਦਾ ਸੱਤੇ। ਬਰਫ਼ ਹੀ ਬਰਫ਼ ਆ ਮਿੱਤਰੋ, ਬਸ ਤੁਰੇ ਜਾਂਦੇ ਹਾਂ, ਇੱਕ ਸੜਕ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ, ਬਸ ਜਿੱਥੇ ਮਾੜੇ ਮੋਟੇ ਪੈਰ ਤੇ ਬਰਫ਼ ਵਾਲੇ। ਲੈ ਮਿੱਤਰੋ, ਅਸੀਂ ਆ ਗਏ ਸੀ ਰੂਮ ਦੇ ਵਿੱਚ। ਸਾਡੀਆਂ ਰਾਸਤੇ ਥੋੜ੍ਹੀਆਂ ਜਿਹੀਆਂ ਪਰਸਨਲ ਗੱਲਾਂ ਹੋਣ ਲੱਗ ਗਈਆਂ ਸੀ, ਤਾਂ ਕਰਕੇ ਅਸੀਂ ਫਿਰ ਵੀਡੀਓ ਬਣਾਈ ਹੈਗੀ, ਕਿਉਂਕਿ ਥੋੜ੍ਹੀਆਂ ਪਰਸਨਲ ਗੱਲਾਂ ਜਿਹੜੀਆਂ ਫਿਰ ਉਹ ਦੇਖੋ ਮੁੰਡਿਓ ਹੱਥ ਸੁੰਨ ਹੋਣਗੇ, ਮਤਲਬ ਪਹਿਲਾਂ ਹੀ ਹੱਥ ਜੇਬ ਚੋਂ ਕੱਢੇ ਹੈਗੇ, ਹੁਣ ਸਾਡੀਆਂ ਥੋੜ੍ਹੀਆਂ ਜਿਹੀਆਂ ਪਰਸਨਲ ਗੱਲਾਂ ਸੀ, ਤਾਂ ਕਰਕੇ ਬਾਬੇ ਵੀਡੀਓ ਬਣਾਈ ਹੈਗੀ। ਲਿਆ ਲਾ ਕੇ ਛੱਤੇ ਹੋਰਾਂ। ਓਏ ਹੋ ਦੇ ਪਰਾਂ ਵੱਡਾ, ਓਏ ਹੋ ਦੇ
ਹੋਰ ਕਿੱਡਾ ਵੱਡਾ।
ਹੋ ਦੇ ਪਿੱਛੇ ਦੇ ਕੜਾ ਵੱਡਾ ਦਿਖਾ ਤੁਹਾਨੂੰ ਇੱਕ। ਖੜ ਜਾ ਓਏ, ਲੈਟ ਦਾ ਆ। ਦੇਖੋ ਮੁੰਡਿਓ, ਖੜਾ ਤੇ ਖੜਾ ਨਾਲ ਖੜਾ। ਓਹੋ, ਦੇਖੋ ਮੈਂ ਆ ਕੀ ਜਮੂਰਾ ਲਾ ਲਿਆ ਨੇ ਤਰਸੂਲ।
ਇਹ ਦੇਖੋ ਬਾਬੇ ਬਰਫ।
ਬਰਫ ਮੁੰਡਿਓ ਬਾਹਲੀ ਨਜ਼ਾਰ ਪੈ ਗਈ।
ਇਹ ਬੰਦੇ ਕੀ ਨਾ ਛਾਤੀ ਉਤਾਰ ਦਿਆ, ਇਸ ਬੰਦੇ ਕੀ ਛਾਤੀ ਉਤਾਰ ਪਾਇਆ ਨਾ ਬਣਾ।
ਬੂਟ ਮੇਰੇ ਨੇ ਗਿੱਲੇ ਨੇ ਜਮਾ ਨਾ, ਅੱਕ ਤੇ ਨਾ ਗਿੱਟਦੀ ਕਿਤੇ ਉਹਦੇ।
ਪਕੜ ਥੋੜੀ ਦੇਰ।
ਆ ਦੇਖੋ ਕਿਵੇਂ ਕੁੰਗੜੀ ਜਿਆਦਾ ਖੜਾ। ਓਏ ਆਹ ਦੇਖ ਇਧਰ, ਗੱਤਕਾ ਸਟਾਰਟ ਹੋ ਗਈ। ਉਹ ਤੁਹਾਡੀ ਭੈਣ ਦੀ ਜੰਗ ਹਾਰ ਗਿਆ ਅਨਵਰ।
ब्लॉक वाले के पेट में
ਓਏ ਸੱਤੇ ਸੱਤੇ, ਇਹਦਾ ਮੂੰਹ ਦੇਖੀ।
I love you.
Anwar ਚੱਬ ਜਬ ਇਹਦਾ ਮੂੰਹ ਦੇਖ ਮੜਾ ਜਾ।
ਠੰਡ ਹੋ ਰਹੀ ਭਾਈ
ਚਲੋ ਬਾਬਿਓ, ਠੀਕ ਆ ਮੁੰਡਿਓ, ਦਾ ਐਂਡ ਕਰਨ ਲੱਗਿਆ ਬਲੌਗ ਦਾ ਸੀ ਮੁੰਡਿਓ।
पूरी Russia के अंदर।
ਚਲੋ ਮੁੰਡੇ, ਹੁਣ ਮਿਲਦੇ ਆ ਕੱਲ ਜਾਂ ਪਰਸੋਂ ਨੂੰ ਪਾ ਦਾਂਗੇ।
शेयर करो, लाइक करो, कमेंट करो, फॉलो करो।
ਫੋਲੋ ਨਹੀਂ, ਸਬਸਕ੍ਰਾਈਬਰ।
ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ ਸਾਨੂੰ ਮਾੜੇ, ਸਬਸਕ੍ਰਾਈਬਰ ਵਧਾ ਦਿਓ। ਅਨਵਰ, ਸਬਸਕ੍ਰਾਈਬ ਕਰੋ ਸਾਨੂੰ, ਐਂ ਵੀ ਕਹਦੇ।
ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। The end, bye bye, tata, love you, take care.